ਵੀ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਖੜੇ ਹਾਂ ਪਿੰਡ ਕਠਾਨਾ, ਬਲਾਕ ਕਾਹਨੂੰਵਾਨ ਦੇ ਪਿੰਡ, ਜਿੱਥੇ ਅੱਜ ਕ੍ਰਿਸਮਸ ਦਾ ਤਿਉਹਾਰ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਮੌਕੇ ਤੇ ਜਿਹੜੇ ਲੰਗਰ ਲਗਾਏ ਗਏ ਹਨ, ਤੇ ਦੇਖੋ ਲਾਈਵ।
ਆ ਮੇਰੀ ਮੁਲਾਕਾਤ ਵੱਖਰੀ ਇੱਕ ਲੈ ਹਾਂ ਰਾਣੀ ਦੇ ਬੂਟਿਆਂ ਦੀ।
ਇਸ ਮੌਕੇ ਤੇ ਜਿਹੜੀ ਪਿੰਡ ਕਠਾਣੇ ਦੀ ਸੰਗਤ ਵੱਲੋਂ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ ਤੇ ਰਾਹ ਜਾਂਦੀ ਸੰਗਤ ਨੂੰ ਰੋਕ ਰੋਕ ਕੇ ਜਿਹੜੇ ਆ ਚਾਹ ਪਕੌੜੇ ਦਾ ਲੰਗਰ ਜਿਹੜਾ ਛਕਾਇਆ ਜਾ ਰਿਹਾ। ਦੇਖੋ ਲਾਈਵ। ਸੰਗਤ ਜਿਹੜੀ ਉਹ ਸੇਵਾ ਕਰਦੀ ਹੋਈ। ਇਹ ਸਵੇਰ ਤੋਂ ਜਿਹੜਾ ਉਹ ਲੰਗਰ ਜਿਹੜਾ ਉਹ ਚਾਹ ਪਕੌੜੇ ਦਾ ਚੱਲ ਰਿਹਾ। ਗਰਮ ਗਰਮ ਜਿਹੜਾ ਅ, ਪਕੌੜਾ ਔਰ ਚਾਹ ਜਿਹੜੀ ਲੋਕਾਂ ਨੂੰ ਪਿਆਈ ਜਾ ਰਹੀ ਆ। ਇਸ ਮੌਕੇ ਤੇ ਡੀਜੇ ਦਾ ਵੀ ਪ੍ਰਬੰਧ ਕੀਤਾ ਗਿਆ। ਦੇਖੋ ਲਾਈਵ, ਬੜੇ ਹੀ ਪਿਆਰ ਦੇ ਨਾਲ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਤਿਉਹਾਰ ਬੜੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਘਰ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ ਤੇ ਬੜੇ ਪਿਆਰ ਦੇ ਨਾਲ ਅ, ਕੀਤੀ ਜਾ ਰਹੀ ਆ। ਇਸ ਮੌਕੇ ਤੇ ਸਾਡੇ ਕੋਲ ਪਹੁੰਚੇ ਨੇ ਪੱਤਰ ਪ੍ਰੇਰਕ ਸੈਣੀ ਜੀ। ਅਸੀਂ ਉਹਨਾਂ ਨੂੰ ਸਿਰਫ ਤੁਹਾਡੇ ਉਹਨਾਂ ਦੀ ਫੇਸ ਹੀ ਦਿਖਾਵਾਂਗੇ। ਦੇਖੋ ਲਾਈਵ, ਇਹ ਨੇ ਸੇਵਾਦਾਰ ਜਿਹੜੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਸੇਵਾ ਕਰ ਰਹੇ ਨੇ ਤੇ ਡੀਜੇ ਹੰਸਰਾਜ ਜੀ ਦਾ ਹੰਸ ਦਾ ਚੱਲ ਰਿਹਾ ਜਿਹੜਾ ਪਿੰਡ ਸੌੜੀਆਂ ਤੇ। ਜੇਕਰ ਤੁਹਾਨੂੰ ਵੀ ਇਸ ਦੀ ਕਿਤੇ ਲੋੜ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਸਸਤੇ ਰੇਟ ਦੇ ਵਿੱਚ ਇਹ ਮੁਹੱਈਆ ਹੋਵੇਗਾ। ਤੇ ਬਾਕੀ ਵੇਖੋ ਲਾਈਵ ਚਾਹ ਪਕੌੜਾ। ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਜੈ ਮਸੀਹ ਦੀ। ਪਿੰਡ ਕਠਾਣਿਆਂ ਦੇ ਨਗਰ ਵੱਲੋਂ ਤੇ ਜੋ ਵੀ ਸਾਡਾ ਦੋਨਾਂ ਭਰਾਵਾਂ ਵੱਲੋਂ ਅੱਡੇ ਤੇ ਲੰਗਰ ਲਾਇਆ ਗਿਆ ਵਾ, ਤੇ ਉਹ ਵੱਡੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆ, ਤੇ ਜਿੰਨੇ ਵੀ ਸੰਗਤ ਆਈ ਹੈ ਇੱਥੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜੈ ਮਸੀਹ।
ਅਸੀਂ ਗੱਲ ਕਰਾਂਗੇ ਇਹ ਇਸ ਇੱਕ ਸੇਵਾਦਾਰ, ਅਹ ਤੁਸੀਂ ਇਸ ਜਿਹੜੀ ਸੇਵਾ ਕਰ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਾਰੀਆਂ ਸੰਗਤਾਂ ਨੂੰ ਜੈ ਮਸੀਹ ਦੀ। ਸੇਵਾ ਬਹੁਤ ਹੀ ਪਿਆਰ ਭਾਵਨਾ ਦੇ ਨਾਲ ਚੱਲਦਾ ਪਿਆ ਸਵੇਰ ਦਾ ਹੀ ਕੰਮ ਬੜਾ ਵਧੀਆ, ਕਠਾਣਿਆਂ ਦੀ ਸੰਗਤ ਦੇ ਸੰਯੋਗ ਦੇ ਨਾਲ ਸਾਰਾ ਕੰਮ ਵਧੀਆ ਚੱਲਦਾ ਪਿਆ ਵਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀਆਂ ਹੋਈਆਂ ਸੰਗਤਾਂ ਨੂੰ ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਟਾਈਮ ਕੱਢਿਆ। ਜਿਹੜੇ ਬਾਹਰੋਂ ਵੀ ਆਏ ਸੱਜਣ ਸਾਡੇ ਨਾਲ, ਉਹਨਾਂ ਦਾ ਵੀ ਬਹੁਤ-ਬਹੁਤ ਦਿਲੋਂ ਧੰਨਵਾਦ ਹੈ। ਸਾਰਿਆਂ ਨੂੰ ਜੈ ਮਸੀਹ ਦੀ ਮੇਰੇ ਵੱਲੋਂ ਲਾਸਟ ਜੀ।